ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਭਾਊ ਗੁਰਮੇਲ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ, ਤੇ ਵੀਰ ਗਗਨ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰਾਂਗੇ। ਸੋ ਪਸ਼ੂ ਵਪਾਰ ਦਾ ਕਿੱਤਾ ਦੋਸਤੋ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਕਿੱਲੇ ਤੇ, ਇਸ ਫਾਰਮ ਤੇ। ਤਕਰੀਬਨ ਅੱਜ ਵੀ ਜਿਹੜੇ ਆਪਾਂ ਤੁਹਾਨੂੰ ਨਗ ਦਿਖਾਉਣੇ ਆ, ਕੋਈ ਗਿਆਰਾਂ ਬਾਰਾਂ ਨਗ ਹੈਗੇ ਆ ਟੋਟਲ, ਠੀਕ ਹੈ ਜੀ। ਕੋਈ ਅੱਠ ਤੋਂ ਦਸ, ਦਸ ਤੋਂ ਗਿਆਰਾਂ ਬਾਰਾਂ ਨਗ ਟੋਟਲ ਹੈਗੇ ਆ। ਕੱਚੇ ਐਨੀਮਲ ਵੀ ਹੈਗੇ ਆ ਜਿਹੜੇ ਤਕਰੀਬਨ ਕੋਈ ਹਫਤਾ, ਦਸ ਦਿਨ, ਅੱਠ ਦਿਨ ਹਜੇ ਸਮਾਂ ਲੈਂਦੇ ਆ ਸੂਣ ਦੇ ਵਿੱਚ। ਤੇ ਕੁਝ ਕੁ ਵਹਿੜਾਂ ਇੱਧਰ ਤੁਸੀਂ ਦੇਖ ਰਹੇ ਜੇ ਜਿਹੜੇ ਅੱਜ ਨਗ ਦੋਸਤੋ ਆਪਾਂ ਤੁਹਾਨੂੰ ਦਿਖਾਉਣੇ ਆ, ਤੇ ਜ਼ਿਆਦਾਤਰ ਨਗ ਜਿਹੜੇ ਅੱਜ ਗੱਭਣ ਆ, ਠੀਕ ਹੈ ਜੀ। ਗੱਭਣ ਪਸ਼ੂ ਉਹ ਹੈਗੇ ਆ ਦੋਸਤੋ ਜਿਹੜੇ ਪੰਜਾਂ ਸੱਤਾਂ ਅੱਠਾਂ ਦਿਨਾਂ ਨੂੰ ਆਪਾਂ ਤੁਹਾਨੂੰ ਦਿਖਾਵਾਂਗੇ ਜਾਂ ਦੋ ਪੰਜਾਂ ਚੌਂ ਦਿਨਾਂ ਨੂੰ ਦਿਖਾਵਾਂਗੇ, ਠੀਕ ਆ ਜੀ। ਸੋ ਕੱਚੇ ਐਨੀਮਲ ਕਿਉਂਕਿ ਅੱਠ ਤੋਂ ਦਸ ਕੁ ਦਿਨ ਹਜੇ ਲੈਂਦੇ ਆ। ਸੋ ਵੀਰ ਗਗਨ ਉਹਨਾਂ ਦਾ ਵੀ ਖਿਆਲ ਆ ਵੀ ਤਕਰੀਬਨ ਜਦੋਂ ਤਿਆਰੀ ਤੇ ਹੋਏ ਪਸ਼ੂ ਕੋਈ ਇੱਕ ਦੋ ਤਿੰਨ ਕੁ ਦਿਨ ਲੈਂਦੇ ਹੋਏ ਤਾਂ ਆਪਾਂ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ। ਤੇ ਅੱਜ ਜਿਹੜੇ ਸੋਏ ਸੋਏ ਪਸ਼ੂ, ਉਹਨਾਂ ਦੇ ਵਿੱਚੋਂ ਇੱਕ ਤਾਂ ਨਗ ਗੱਭਣ ਆ, ਇਹ ਚਾਰ ਨਗ ਆ ਟੋਟਲ, ਠੀਕ ਆ ਜੀ। ਚੌਂ ਨਗਾਂ ਦੀ ਆਪਾਂ ਡਿਟੇਲ ਆਪਾਂ ਲੈ ਲੈਂਦੇ ਆ ਵੀਰ ਗਗਨ ਤੋਂ। ਤੇ ਨੌਸ਼ਹਿਰੇ ਪੰਨੂਆਂ ਤੋਂ ਜਿਹੜਾ ਦੋਸਤੋ ਬਾਈਪਾਸ ਆ, ਠੀਕ ਆ ਜੀ, ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ, ਉਦੋਂ ਉੱਥੋਂ ਇੱਕ ਸੜਕ ਜਿਹੜੀ ਉਤਰਦੀ ਆ ਪਿੰਡ ਢੋਟੀਆਂ ਨੂੰ, ਤੇ ਰਸਤੇ ਵਿੱਚ ਕੋਈ ਡੇਢ ਦੋ ਕਿਲੋਮੀਟਰ ਦੀ ਦੂਰੀ ਤੇ, ਠੀਕ ਆ ਜੀ, ਇੱਟਾਂ ਵਾਲਾ ਭੱਠਾ, ਉਹਦੇ ਬਿਲਕੁਲ ਆਪੋਜ਼ਿਟ ਜਿਹੜੀ ਇੱਕ ਸੜਕ ਆਉਂਦੀ ਆ ਵੀਰ ਗਗਨ ਉਹਨਾਂ ਦੀਆਂ ਬਾਹਰ ਹਵੇਲੀਆਂ ਤੇ। ਆਓ ਕਰਦੇ ਆ ਗੱਲਬਾਤ। ਅੱਜ ਤਰੀਕ ਤੁਸੀਂ ਨੋਟ ਕਰ ਲਓ ਅੱਠ ਦਸੰਬਰ ਤੇ ਸਮਾਂ ਮਾਰਨਿੰਗ ਦੇ ਕੋਈ ਸਾਢੇ ਕੁ ਨੌ ਵਜੇ ਦਾ। ਗਗਨ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰੇ, ਠੀਕ ਠਾਕ?
ਐ ਵਧੀਆ, ਕਿਰਪਾ ਗੁਰੂ ਰਾਮਦਾਸ ਦੀ।
ਚਲੋ ਸ਼ੁਕਰ ਹੈ ਵੀਰੇ ਮਾਲਕ ਦਾ।
ਹਾਂਜੀ ਹਾਂਜੀ।
ਹੋਰ ਕਿਵੇਂ ਕਾਰੋਬਾਰ ਚੱਲੀ ਜਾਂਦੇ?
ਕਾਰੋਬਾਰ ਸੰਧੂ ਸਾਹਿਬ ਐ ਬੜੀ ਕਿਰਪਾ ਮਹਾਰਾਜ ਦੀ। ਚਲੋ ਜੀ, ਇਦਾਂ ਤੁਰੀਆਂ ਆਉਂਦੀਆਂ ਤੁਰੀਆਂ ਜਾਂਦੀਆਂ ਕਰਮ ਵਾਲੀਆਂ।
ਠੀਕ ਆ। ਇੱਧਰ ਤਾਂ ਵੀਰੇ ਗਗਨ ਨਗ ਆਪਣੇ ਉਹ ਆ ਵੀ ਜਿਹੜੇ ਅੱਜ ਆਪਾਂ ਦਿਖਾਉਣੇ ਆ ਭੈਣ ਭਰਾਵਾਂ ਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹ ਚਾਰ ਨਗ ਵਿਖਾਉਣੇ ਆਪਾਂ ਜੀ।
ਇੱਧਰ ਜਿਹੜੇ ਆਪਣੇ ਕੋਲ ਆ ਖੜੇ ਆ ਵੀ ਪੰਜ ਕੁ ਨਗ, ਪੰਜ ਤੋਂ ਛੇ ਕੁ ਪਸ਼ੂ
ਹਾਂਜੀ ਹਾਂਜੀ ਸੰਧੂ ਸਾਹਿਬ, ਉਹ ਨਾ ਵੱਛੀਆਂ ਬਾਹਰ ਦੋ ਦੋ ਚਾਰ ਚਾਰ ਦਿਨ ਲੈਂਦੀਆਂ, ਉਹ ਵੀ ਆਪਾਂ ਤੀਜੇ ਚੌਥੇ ਦਿਨ ਨੂੰ ਪਾ ਦੇਣੀਆਂ।
ਜੀ।
ਵੱਛੀਆਂ ਦੁੱਧ ਦੇ ਰਿਕਾਰਡ ਵਾਲੀਆਂ ਬਹੁਤ ਜ਼ਿਆਦੀਆਂ ਤੇ ਮਾਂ ਥੋੜੇ ਕੁ ਨਾ ਚੱਡੇ ਭਰੇ ਹੋਣਗੇ ਤੇ ਫੇਰ ਪਤਾ ਕੀ ਆ ਵਿਖਾਉਣ ਦਾ ਫਾਇਦਾ ਵੱਛੀਆਂ।
ਹਾਂ, ਸਹੀ ਆ, ਸਹੀ ਆ, ਸਹੀ ਆ।
ਹਾਂ, ਹੁਣ ਵੱਛੀਆਂ ਦੰਦਾਂ ਦੇ ਵਿੱਚ ਹੀ ਹਲੇ ਤੇ ਸੋਹਣ ਪੁਣਾ ਬਹੁਤ ਜ਼ਿਆਦਾ ਵੱਛੀਆਂ ਦਾ।
ਚੰਗੀਆਂ ਨੇ, ਮਤਲਬ ਇਉਂ ਆ ਵੀ ਗੱਲਬਾਤ ਹਜੇ ਚਲੋ ਪਸ਼ੂ ਲੈਣੇ ਬਣਨੇ ਬਣਨੇ ਸ਼ੁਰੂ ਹੋਇਆ ਤੇ ਕੋਈ ਵੀਹ ਬਾਈ ਲੀਟਰ ਵਾਲਾ ਪਸ਼ੂ ਤੇ ਬਖਾਲੇ ਤੇ ਆਇਆ ਹੋਵੇ ਫਿਰ ਪਤਾ ਲੱਗਦਾ।
ਹਾਂਜੀ, ਬਸ ਜੀ ਬਸ। ਬਾਕੀ ਸੰਧੂ ਸਾਹਿਬ ਸੰਧੂ ਸਾਹਿਬ ਪੱਚੀ ਪੱਚੀ ਕਿਲੋ ਦੁੱਧ ਬਣਾ ਦੇਣਗੀਆਂ ਵੱਛੀਆਂ ਸੌਖਾ।
ਠੀਕ ਆ,
ਹਾਂ, ਬੜੀਆਂ ਕਰਤੂਤ ਵਾਲੀਆਂ, ਜਾਤ ਪਾਤ ਵਾਲੀਆਂ ਵੱਛੀਆਂ ਵਾ, ਸੋਹਣ ਪੁਣਾ ਬੜਾ ਵੱਛੀਆਂ ਦਾ।
ਠੀਕ ਆ ਜੀ, ਠੀਕ ਆ।
ਹਾਂਜੀ।
ਲਓ ਵੀ ਦੋਸਤੋ, ਸ਼ੁਰੂਆਤ ਆਪਾਂ ਇਧਰੋਂ ਕਰਾਂਗੇ। ਜਿਹੜੇ ਆ ਨਗ ਤੁਸੀਂ ਦੇਖ ਰਹੇ ਜੇ ਟੋਟਲ ਚਾਰ ਆ, ਇਹਨਾਂ ਚੋਂ ਇੱਕ ਹੀ ਵੱਛੀ ਗੱਭਣ ਆ,
ਨਹੀਂ ਸੰਧੂ ਸਾਹਿਬ, ਇੱਕ ਸੂਈ ਆ, ਤਿੰਨ ਤਿਆਰ ਆ ਬਿਲਕੁਲ।
ਤਿੰਨ ਤਿਆਰ ਆ।
ਹਾਂਜੀ ਹਾਂਜੀ, ਤਿੰਨ ਤਿਆਰ ਆ।
ਠੀਕ ਆ, ਠੀਕ ਆ। ਲਓ ਦੋਸਤੋ, ਇੱਕ ਸੂਈ ਆ, ਠੀਕ ਆ ਜੀ, ਇੱਕ ਸੂਈ ਆ ਤੇ ਤਿੰਨ ਤਿਆਰ ਨੇ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਸ਼ੁਰੂਆਤ ਆਪਾਂ ਕਰਦੇ ਆ, ਠੀਕ ਆ ਜੀ, ਜ਼ਿਆਦਾ ਸਮਾਂ ਨਾ ਲੈਂਦੇ ਹੋਏ। ਸ਼ੁਰੂਆਤ ਵੀਰ ਗਗਨ ਇੱਥੋਂ ਕਰਦੇ ਜੇ, ਤੇ ਕੀ ਇਨਫੋਰਮੇਸ਼ਨ, ਕੀ ਡਿਟੇਲ ਜੇ ਦੀ?
ਹਾਂਜੀ ਹਾਂਜੀ। ਸੰਧੂ ਸਾਹਿਬ, ਤੀਜਾ ਸੂਆ ਜੀ ਇਹ, ਤੇ ਸੂਈ ਨੂੰ ਅੱਜ ਨੂੰ ਹਫਤਾ ਹੋ ਗਿਆ ਵਾ।
ਹਾਂਜੀ, ਹਫਤੇ ਦੀ ਸੂਈ ਆ।
ਹਫਤੇ ਦੀ ਸੂਈ ਆ, ਸਤਾਰਾਂ ਕਿਲੋ ਦੁੱਧ ਰੈਡੀ ਆ ਇਸ ਟਾਈਮ।
ਲਓ ਦੋਸਤੋ, ਵਹਿੜ ਇੱਕ ਵਾਰੀ ਤੁਸੀਂ ਪ੍ਰੋਪਰ ਦੇਖ ਲਓ, ਕੱਦ ਵੱਡਾ ਵਹਿੜ ਦਾ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਤੀਜਾ ਸੂਆ ਵੀਰਾਂ ਦਾ ਵੀ ਸੂਈ ਆ, ਹਫਤੇ ਦੀ ਸੂਈ ਆ, ਠੀਕ ਆ ਜੀ।
ਨਾੜੂ ਨਾਲ ਬੱਚੇ ਦੇ, ਵੱਛਾ ਜੀ ਵੱਛਾ, ਨਾੜੂ ਨਾਲ ਬੱਚੇ ਦੇ।
ਬੱਚਾ ਮਗਰ ਬੱਚਾ ਇਹਦੇ, ਲਓ ਜੀ ਆ ਬੱਚਾ ਜੇ ਮਗਰ, ਹਫਤੇ ਦਾ ਸੂਆ, ਠੀਕ ਆ ਜੀ, ਹਫਤੇ ਦੀ ਸੂਈ ਆ, ਨਾੜੂ ਨਾਲਾ ਬੱਚੇ ਦੇ।
ਹਾਂਜੀ
ਤੇ ਇਹ ਗਗਨ ਦੁੱਧ ਤੇ ਕਿੰਨੇ ਕੁ ਤੇ ਆ ਗਈ ਹੁਣ?
ਸੰਧੂ ਸਾਹਿਬ, ਸਤਾਰਾਂ ਕਿਲੋ ਦੁੱਧ ਹੋਣਾ ਆਵਲੇ ਆਪਾਂ ਬਣਾ ਕੇ ਦੇਵਾਂਗੇ ਜਿਹੜਾ ਵੀਰ ਭਰਾ ਆਊਗਾ।
ਸਤਾਰਾਂ ਕਿਲੋ।
ਹਾਂਜੀ ਹਾਂਜੀ
ਲਓ ਜੀ, ਸਤਾਰਾਂ ਕਿਲੋ ਦੁੱਧ ਤੇ ਇਸ ਵਕਤ ਜਿਹੜੀ ਚੱਲ ਰਹੀ ਆ, ਹਫਤੇ ਕੁ ਦੀ ਸੂਈ ਆ।
ਚੋਣ ਚਾਣ ਦੀ ਚੰਗੀ ਨਿਕਲੀ।
ਚੋਣ ਸੰਧੂ ਸਾਹਿਬ ਬਹੁਤ ਵਧੀਆ, ਐ ਕੋਈ ਥਣ ਵੱਧ ਘੱਟ ਨਹੀਂ, ਕੋਈ ਭੂਰ ਛੱਟਾ ਨਹੀਂ, ਜਵਾਬ ਬਹੁਤ ਚੰਗਾ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਦੋਸਤੋ ਚੋਣ ਚਾਣ ਇੱਕ ਨੰਬਰ ਆ, ਠੀਕ ਆ ਜੀ। ਸੋ ਕਿਸੇ ਪਸ਼ੂ ਦੇ ਵਿੱਚ ਕੋਈ ਉਨੀ ਕੀ ਹੋਇਆ ਕੋਈ, ਠੀਕ ਆ ਜੀ, ਔਰ ਹੋਈ ਤਾਂ ਵਿੱਚੇ ਦੱਸ ਦਿੱਤੀ ਜਾਊਗੀ, ਕੋਈ ਵੀ ਗੱਲਬਾਤ ਵਿੱਚੇ ਦੱਸ ਦਿੱਤੀ ਜਾਂਦੀ ਆ।
ਹਾਂਜੀ
ਜਿਹੜਾ ਪਸ਼ੂ ਸਾਫ ਸੁਥਰਾ ਉਹਨੂੰ ਸਾਫ ਸੁਥਰਾ ਵੀਰਾਂ ਦਾ ਵੀ ਆਪਾਂ ਕਵਾਂਗੇ, ਬਾਕੀ ਇੱਥੇ ਆਣ ਕੇ ਤੁਸੀਂ ਤਸੱਲੀ ਕਰ ਲਿਓ। ਤੇ ਆਹ ਜਿਹੜੀ ਵਹਿੜ ਤੁਸੀਂ ਦੇਖੋ, ਕਰੋ ਚੈੱਕ ਗਾਂ, ਠੀਕ ਹੈ ਜੀ, ਕੱਦ ਵੱਡਾ ਤੇ ਸੂਆ ਤੀਜਾ। ਸੋ ਸਤਾਰਾਂ ਕੁ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਆਹ ਫੇਸ ਕੁਆਲਿਟੀ ਇਹਦੀ।
ਸੰਧੂ ਸਾਹਿਬ, ਬਾਕੀ ਇਹਨੇ ਨਾ ਆਪਾਂ ਚਾਰ ਪਾਉਂਦੇ ਆ, ਹਰਿਆ ਪੱਠਾ ਖਾਦਾ, ਦੁੱਧ ਇਹਨੇ ਵੀਹ ਤੋਂ ਬਾਈ ਕਿਲੋ ਦੇਣਾ ਸੌਖਾ।
ਠੀਕ ਹੈ ਜੀ,
ਹਾਂਜੀ ਬਸ ਪੁੱਤ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਇਹਦਾ ਗਗਨ ਮੁੱਲ ਕੀ ਕਰਤਾ ਵੀਰ?
ਮੁੱਲ ਸੰਧੂ ਸਾਹਿਬ ਇਹਦਾ ਨਿਗਾਹ ਹੀ ਆ, ਮੁੱਲ ਕਰਨ ਨੂੰ ਭਾਵੇਂ ਅੜਤਾਲੀ ਕਰ ਲਈਏ, ਬਿਲਕੁਲ ਆਪਾਂ ਪੰਤਾਲੀ ਹਜ਼ਾਰ ਦੇ ਵਿੱਚ ਇੱਕ ਪੰਜ ਸੌ ਰੁਪਏ ਛੋੜ ਹੀ ਕਰਨੀ ਆ।
ਹਾਂ, ਪੰਤਾਲੀ ਚੋਂ ਲੈ, ਹਾਂ ਨਾ ਹੀ।
ਹਾਂ ਜੈਸ ਨੂੰ ਹੀ ਬਸ ਲੈਣ ਦੇ ਨਾਲ, ਹਾਂ ਨਾ ਹੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ
ਲਓ ਦੋਸਤੋ ਪੰਤਾਲੀ ਹਜ਼ਾਰ ਦੇ ਵਿੱਚੋਂ ਛੋੜ ਛੱਪੇ ਹੋਊਗਾ, ਠੀਕ ਹੈ ਜੀ। ਤੇ ਇਹ ਤੁਹਾਨੂੰ ਜਿਹੜੀ ਆਪਾਂ ਗਾਂ ਦਿਖਾਤੀ ਹੈ, ਠੀਕ ਹੈ ਜੀ, ਕੱਦ ਕੁੱਦ ਵੱਡਾ, ਬਾਕੀ ਮੇਰਾ ਵੀਰ ਇੱਥੇ ਆਣ ਕੇ ਆਪਣੀ ਤੁਸੀਂ ਤਸੱਲੀ ਕਰ ਲਿਓ, ਠੀਕ ਹੈ ਜੀ।
ਹਾਂਜੀ ਹਾਂਜੀ
ਚੋਚ ਪਵਾ ਕੇ ਸਤਾਰਾਂ ਕਿਲੋ ਦੁੱਧ। ਤੇ ਹੋਰ ਇੱਧਰ ਆਪਣੇ ਕੋਲ ਸੈਕਿੰਡ ਨੰਬਰ ਤੇ ਗਾਂ ਬੈਠ ਖੜੀ ਹੈ ਜੀ।
ਸੰਧੂ ਸਾਹਿਬ ਕੰਨੀ ਵਾਲੇ ਦੰਦ ਨਹੀਂ ਵੱਛੀ ਨੇ ਬਰਾਬਰ ਕੀਤੇ, ਦੂਜਾ ਸੂਆ ਜੀ, ਪਹਿਲਾਂ ਦਾ ਰਿਕਾਰਡ ਇਹਦਾ ਵੀਹ ਬਾਈ ਕਿਲੋ ਦਾ ਰਿਹਾ ਜੀ।
ਅੱਛਾ ਜੀ, ਠੀਕ ਹੈ ਜੀ, ਅੱਛਾ ਜੀ,
ਬਾਕੀ ਠੰਡੀ ਸੀਲ ਬਹੁਤ ਜ਼ਿਆਦੀ, ਵੱਛੀ ਨੇ ਪੰਜ ਸੱਤ ਦਿਨ ਕੱਢ ਜਾਣੇ ਆ, ਬਹੁਤ ਜ਼ਿਆਦੀ ਠੰਡੀ, ਭਾਵੇਂ ਨਿਆਣੇ ਫੜੀ ਫਿਰਨ, ਇਹ ਨਹੀਂ ਆ ਵੀ ਉਹੋ ਜੀ ਕੋਈ ਸ਼ੂਕਰ ਸ਼ੱਕਰ ਆ, ਬਹੁਤ ਜ਼ਿਆਦੀ, ਭਾਵੇਂ ਅੱਗੇ ਆਉਂਦੀ ਭਾਵੇਂ ਪਿੱਛੋਂ ਦੀ ਬੈਠੇ ਰਹੋ ਕਰਮ ਵਾਲੀ ਦੇ।
ਠੀਕ ਆ, ਠੀਕ ਹੈ ਜੀ, ਠੀਕ ਆ ਜੀ। ਇਹ ਪਲੂਣ ਪਹਿਲਾਂ ਨਹੀਂ ਸੁੰਦੀ ਆ, ਦੂਜਾ ਸੂਆ ਜੀ।
ਹਾਂ ਨਹੀਂ ਦੂਜਾ ਸੂਆ ਸੁੰਦੀ ਆ।
ਲਓ ਵੀ ਦੂਜਾ ਸੂਆ, ਠੀਕ ਆ, ਠੀਕ ਆ।
ਹਾਂਜੀ ਪਹਿਲਾਂ ਦਾ ਰਿਕਾਰਡ ਇਹਦਾ ਬਾਈ ਕਿਲੋ ਦਾ ਰਿਹਾ ਵਾ। ਹਾਂਜੀ
ਸੋ ਦੂਜਾ ਸੂਆ ਕਿਸਾਨ ਵੀਰੋ, ਕਰੋਸ ਅੰਗ ਦੇ ਵਿੱਚ ਆ, ਰੰਗ ਬਲੈਕ ਆ ਤੇ ਹੈ ਤਿਆਰੀ ਤੇ ਆ, ਠੀਕ ਆ ਜੀ।
ਹਾਂਜੀ ਵੱਡਾ ਕੱਦ ਸੰਧੂ ਸਾਹਿਬ, ਬਹੁਤ ਚੰਗੀ ਵੱਛੀ, ਪਲੀ ਪਲਾਤੀ ਲਹੂ ਵਾਲੀ ਆ।
ਠੀਕ ਆ ਜੀ, ਕੱਦ ਕਾਠ ਦੀ ਵੱਡੀ ਆ, ਠੀਕ ਆ, ਕੱਦ ਵੱਡਾ ਤੇ ਥਣ ਤਕਰੀਬਨ ਜਿਹੜਾ ਹੱਥੀ ਚਵਾਈ ਦਾ ਨਿਕਲ ਕੇ ਆ ਜਾਊਗਾ ਸਾਹਮਣੇ, ਠੀਕ ਆ।
ਹਾਂਜੀ
ਤਾਂ ਦਿਨ ਹਜੇ ਲੈਂਦੀ ਹੈ ਪੰਜ ਸੱਤ ਕ, ਮੰਨ ਕੇ ਕੋਈ ਲਵੇ ਸੌਦਾ ਜੀ।
ਹਾਂਜੀ ਭਾਵੇਂ ਸੰਧੂ ਸਾਹਿਬ ਇੱਥੇ ਥੱਲੇ ਬੈਠੇ ਰਹੋ, ਕਰਮ ਵਾਲੀ ਦੀ ਐਡੀ ਠੰਡੀ ਆ।
ਹਾਂ ਹਾਂ, ਆਹ ਦੇਖੋ ਜੀ, ਕਰੋ ਚੈੱਕ, ਠੀਕ ਆ ਜੀ।
ਹਾਂਜੀ ਬਸ ਪੁੱਤ।
ਆ ਬਿਲਕੁਲ ਜੀ,
ਸੰਧੂ ਸਾਹਿਬ ਬਾਕੀ ਜਿਹੜਾ ਵੀਰ ਮੇਰਾ ਕਰੇ ਚੌਵੀ ਪੱਚੀ ਕਿਲੋ ਦੁੱਧ ਦੀ ਗਰੰਟੀ ਲੈ ਦੇ ਕੇ ਭੇਜਾਂਗੇ ਆਪਾਂ।
ਆ ਹੈ ਠੰਡੀ ਧੀਰੀ ਹੈ।
ਬਹੁਤ ਜ਼ਿਆਦੀ ਜੀ, ਬਹੁਤ ਜ਼ਿਆਦੀ। ਆਵੇ ਕਰਮ ਵਾਲੀ ਥਣ ਬੜਾ ਵਧੀਆ ਲੱਗਾ ਕਰਮ ਵਾਲੀ ਨੂੰ।
ਆ ਦੇਖ
ਬਸ ਪੁੱਤ ਓਏ।
ਲਓ ਜੀ। ਸੋ ਵੱਛੀ ਦੋਸਤੋ ਇੱਕ ਵਾਰੀ ਬਿਲਕੁਲ ਲਾਗੇ ਤੋਂ ਆਪਾਂ ਤੁਹਾਨੂੰ ਥਣ ਦੇ ਬਾਅਦ ਦਿਖਾ ਦਿੰਦੇ ਆ। ਆਹ ਥਣ ਠੀਕ ਹੈ ਜੀ, ਵੰਡ ਵੁੰਡ ਗੈਪ ਚੰਗਾ ਆਪਸੀ ਥਣਾਂ ਦਾ।
ਠੀਕ ਆ ਜੀ, ਆਹ ਫੇਸ ਕੁਆਲਿਟੀ ਇਹਦੀ। ਤੇ ਗਗਨ ਵੀਰੇ, ਇਹਦਾ ਕੀ ਲੈਣ ਦੇਣ ਕਰਦਾ, ਮੁੱਲ ਕੀ ਕਰਦੇ?
ਸੰਧੂ ਸਾਹਿਬ, ਰੜੀਆਂ ਵੈੜਾਂ ਦਾ ਮੁੱਲ ਤੋਂ ਤਾਂ ਸੱਤਰ ਸੱਤਰ ਪਝੱਤਰ ਪਝੱਤਰ ਹਜ਼ਾਰ ਹੀ ਕਰੀ ਜਾਂਦੇ, ਆਪਾਂ ਇੰਨਾ ਨਹੀਂ ਕਰਨਾ।
ਹਾਂਜੀ।
ਮੁੱਲ ਪੈਂਹਠ ਹਜ਼ਾਰ, ਬਾਹਠ ਹਜ਼ਾਰ ਦੀ ਜੈਸ ਨੂੰ ਦੇਣੀ ਆ।
ਬਾਹਠ ਦੀ।
ਹਾਂ
ਹਾਂ, ਲੈਸ ਤੋਂ ਲੈਸ ਕਰਕੇ ਕੀ ਹੋਊਗਾ?
ਸੰਧੂ ਸਾਹਿਬ, ਕਾਰ ਦੀ ਹੋ ਜਾਊਗੀ।
ਹਾਂ,
ਬਿਲਕੁਲ ਬਹੁਤ ਚੰਗੀ ਆ ਵਛੀ, ਵੱਡੀ ਵੈੜ ਆ, ਕੋਈ ਛੋਟੀ ਵੈੜ ਨਹੀਂ ਆ।
ਇਕਾਹਠ ਹਜ਼ਾਰ ਦੀ। ਠੀਕ ਹੈ। ਲਓ ਜੀ, ਇਕਾਹਠ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ ਜੂਗੀ, ਠੀਕ ਆ ਜੀ। ਡਿਮਾਂਡ ਕੁਛ ਵੀ ਆ, ਇਕਾਹਠ ਹਜ਼ਾਰ ਦੀ ਹਾਂ ਨਾ ਜਿਹੜੀ ਇਕਾਹਠ ਹਜ਼ਾਰ ਦੀ ਆ। ਵੱਛੀ ਜਿਹੜੀ ਦੋਸਤੋ ਮੀਡੀਅਮ ਤੋਂ ਪਲੱਸ ਹਾਈਟ ਆ, ਰੰਗ ਬਲੈਕ ਆ, ਠੀਕ ਆ ਜੀ। ਬਾਕੀ ਥਣ ਤੁਹਾਨੂੰ ਪ੍ਰੋਪਰ ਆਪਾਂ ਦਿਖਾਤੇ ਆ, ਕੋਈ ਫੋਟ ਨਹੀਂ, ਕੋਈ ਬੱਚਾ ਐਕਸਟਰਾ ਨਹੀਂ ਲੱਗਾ, ਚਾਰ ਹੀ ਥਣ ਆ। ਇੱਧਰ ਤੀਜੇ ਨੰਬਰ ਤੇ ਆਪਣੇ ਕੋਲ ਆਹ ਵੈੜ ਖੜੀ ਵੀਰ।
ਸੰਧੂ ਸਾਹਿਬ, ਇਹਦਾ ਵੀ ਦੂਜਾ ਸੂਆ ਵਾ, ਇਹ ਵੀ ਦੰਦਾਂ ਦੇ ਵਿੱਚ ਹੀ ਆ ਵਛੀ ਹਲੇ, ਬਿਲਕੁਲ ਤਿਆਰੀ ਤੇ ਆ, ਇੱਕ ਇੱਕ ਦੋ ਦਿਨ ਕੱਢ ਸਕਦੀ ਆ।
ਹਾਂਜੀ, ਠੀਕ ਹੈ ਜੀ। ਦੰਦਾਂ ਦੇ ਵਿੱਚ ਕਿੰਨੇ ਫਿਰ?
ਛੇ ਦੰਦ ਹੋਣਗੇ ਦੇ ਵੀ।
ਅੱਛਾ ਜੀ, ਠੀਕ ਆ।
ਹਾਂਜੀ,
ਲਓ ਵੀ, ਇਹ ਦੋਸਤੋ ਦੂਜਾ ਸੂਆ ਹੈ, ਤਿਆਰੀ ਵਾਲੀ ਆ, ਠੀਕ ਆ ਜੀ, ਕ੍ਰੋਸ ਅੰਗ ਆ।
ਬਹੁਤ ਚੰਗੀ ਆ।
ਬਾਕੀ ਰੰਗ ਪ੍ਰਿੰਟ ਫੈਸ਼ਨ ਫੂਸ਼ਨ ਤੁਹਾਨੂੰ ਪ੍ਰੋਪਰ ਆਪਾਂ ਦਿਖਾਉਨੇ ਆ। ਆਹ ਦੇਖੋ ਜੀ। ਠੀਕ ਆ, ਲਿਆਓ ਵੀਰੇ ਗਗਨ, ਤੋਰ ਦਈਏ। ਅੱਜ ਭਲਕ ਚ ਹੈਗੀ ਗੱਲਬਾਤ ਹਨਾ।
ਹਾਂਜੀ ਹਾਂਜੀ, ਬਸ ਇੱਕ ਅੱਧੇ ਦਿਨ ਦੀ ਗੱਲ ਆ ਜੀ। ਆ ਜਾ ਪੁੱਤ। ਦੁੱਧ ਬਾਕੀ ਸੰਧੂ ਸਾਹਿਬ ਤੇਈ ਚੌਵੀ ਕਿਲੋ ਵੀ ਭਰ ਦੂਗੀ, ਵੀਹ ਕਿਲੋ ਦਾ ਰਿਕਾਰਡ ਪਹਿਲਾਂ ਦਾ ਪਿਛਲੀ ਵਾਰ ਦਾ ਵੀ।
ਅੱਛਾ ਜੀ,
ਹਾਂਜੀ, ਆਪਣੇ ਆਪ ਦੇ ਘਰ ਦੇ ਬੰਦੇ ਸੱਜਣਾ ਤੋਂ ਵਛੀ ਲਈ ਆ, ਇਹ ਨਹੀਂ ਆ ਵੀ ਕੋਈ ਓਪਰੇ ਬੰਦੇ ਤੋਂ ਆਈ ਆ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ,
ਲਓ ਜੀ, ਬਾਕੀ ਆਹ ਬਾਡੀ ਬਣਤਰ ਤੇ, ਠੀਕ ਆ ਜੀ, ਲੰਬਾਈ ਲੰਬੂਈ ਪੂਰੀ ਆ ਵੈੜ ਦੀ, ਹਾਈਟ ਮੀਡੀਅਮ ਤੋਂ ਪਲੱਸ ਆ, ਵੱਡੀਆਂ ਵੈੜਾਂ ਦੇ ਵਿੱਚ ਹੀ ਆਪਾਂ ਕਾਊਂਟ ਕਰ ਸਕਦੇ ਆ, ਠੀਕ ਆ ਜੀ। ਤੇ ਥੱਲਿਓਂ ਜੇਕਰ ਆਪਾਂ ਥਣਾਂ ਦੀ ਗੱਲ ਕਰੀਏ ਤਾਂ ਰੁੱਗ ਰੁੱਗ ਦਾ ਥਣ ਆ ਵੇਖੋ, ਠੀਕ ਆ ਜੀ। ਸੋ ਕ੍ਰੋਸ ਅੰਗ ਦੇ ਵਿੱਚ ਆ, ਸਿਆਲ ਦਾ ਸਿਆਲ ਗਾਂ ਆਉਣ ਵਾਲੇ ਸਮੇਂ ਦੋਸਤੋ ਗਰਮੀ ਦੇ ਵਿੱਚ ਵੀ ਵਾਧੇ ਬੰਦੀ ਆ ਪਸ਼ੂ, ਠੀਕ ਆ ਜੀ, ਕ੍ਰੋਸ ਅੰਗ ਆ। ਤੇ ਇਹ ਵੀ ਪੂਰੀ ਤਿਆਰੀ ਤੇ ਹੀ ਆ, ਲੈ ਜੂ ਦੋ ਲੈ ਜੇ ਚਾਰ ਲੈ ਜਾਂ ਲੈ ਜੇ, ਠੀਕ ਆ ਜੀ, ਇੰਨੇ ਕੁ ਦਿਨ ਲੈ ਜੂਗੀ ਅਜੇ।
ਬਸ ਜੀ ਬਸ। ਹਾਂਜੀ, ਬਾਕੀ ਥਣ ਲੇਵਾ ਬੜਾ ਵਧੀਆ ਕਰਮ ਵਾਲੀ ਦਾ, ਚਵਾ ਚੂ ਬਹੁਤ ਚੰਗਾ,
ਹਾਂ ਠੀਕ ਆ। ਬਾਕੀ ਹੈ ਸੀਲ ਸਲਾਗਾ ਗਗਨ ਹਨਾ।
ਠੰਡੀ ਜੀ ਠੰਡੀ, ਬਹੁਤ ਜ਼ਿਆਦੀ ਠੰਡੀ।
ਤੇ ਇਹ ਅੱਜ ਕਿੰਨੇ ਦੀ ਦੇ ਰਹੇ ਆਪਾਂ?
ਸੰਧੂ ਸਾਹਿਬ, ਮੁੱਲ ਇਹਦਾ ਵੀ ਭਾਵੇਂ ਆਪਾਂ ਪੈਂਹਠ ਕਰੀ ਜਾਈਏ, ਇਹ ਵੀ ਇਕਾਹਠ ਹਜ਼ਾਰ ਦੀ ਹੋ ਜਾਊਗੀ, ਜੈਸ ਨੂੰ ਸੱਠ ਦੀ ਹੋ ਜਾਊਗੀ ਬਿਲਕੁਲ।
ਸੱਠ ਦੀ।
ਹਾਂ, ਜੋ ਆਪਾਂ ਲੈ ਹੀ ਲੈਣਾ।
ਲਓ ਵੀ, ਇਹ ਦੋਸਤੋ ਸੱਠ ਹਜ਼ਾਰ ਦੀ ਤੁਹਾਨੂੰ ਵੈੜ ਮਿਲ ਜੂਗੀ।
ਬਾਕੀ ਸੰਧੂ ਸਾਹਿਬ ਪਤਾ ਕੀ ਆ, ਗੱਲਾਂ ਬਾਤਾਂ ਲਾਣੀ, ਪੱਚੀ ਕਿਲੋ ਦੁੱਧ ਦੀ ਗਰੰਟੀ ਦੇ ਕੇ ਭੇਜਾਂਗੇ ਜਿਹੜਾ ਵੀਰ ਆਪਣੇ ਕੋਲ ਆਊਗਾ।
ਹਾਂਜੀ, ਅੱਛਾ ਜੀ, ਠੀਕ ਹੈ।
ਹਾਂਜੀ, ਸਮਝ ਲਓ ਵੀ ਆਪਣੇ ਆਪਣੇ ਬੜੇ ਸੱਜਣ ਬੰਦੇ ਆਪਣੇ ਘਰੋਂ ਵੈੜ ਆਈ ਆ।
ਹੂੰ ਹੂੰ
ਹਾਂ, ਇੱਕੀ ਬਾਈ ਕਿਲੋ ਇਹਨੇ ਪਹਿਲੇ ਨੇ ਦੁੱਧ ਬਣਾਇਆ ਵਛੀ ਨੇ।
ਅੱਛਾ, ਪੱਚੀ ਕਿਲੋ ਦੁੱਧ ਬਹੁਤ ਹੁੰਦਾ ਵੀਰ ਗਗਨ।
ਹਾਂਜੀ, ਮੈਂ ਨਾ ਸੰਧੂ ਸਾਹਿਬ ਮਨਾ ਕੇ ਦਵਾਂਗੇ, ਜੇ ਆਪਣੇ ਘਰੇ ਸੁੱਧੀ ਫਿਰ ਮਨਾ ਕੇ ਵੀ ਦਵਾਂਗੇ।
ਠੀਕ ਆ ਜੀ।
ਹਾਂਜੀ
ਲਓ ਦੋਸਤੋ, ਐਨੀਮਲ ਵੀਰਾਂ ਦਾ ਵੀ ਆਪਾਂ ਪਿੱਛੇ ਪਹਿਲ ਪਲੂਣ ਪਹਿਲਾ ਸੂਆ ਵੇਖਿਆ, ਠੀਕ ਆ ਜੀ। ਜਿਹੜੇ ਪਸ਼ੂ ਕੀਰਾ ਵੇਖੇ ਹੁੰਦੇ ਆ ਜਾਂ ਉਹਨਾਂ ਪਸ਼ੂਆਂ ਦੀ ਜਾਣਕਾਰੀ ਆ, ਉਸ ਬਿਹਾਫ ਤੇ ਗੱਲਬਾਤ ਕੀਤੀ ਜਾਂਦੀ ਆ। ਵੈੜ ਪ੍ਰੋਪਰ ਜਿਹੜੀ ਆ ਤੁਹਾਨੂੰ ਦਿਖਾ ਦਿੱਤੀ ਆ। ਬਾਕੀ ਥਣ ਥੁਣ ਬਹੁਤ ਵਧੀਆ, ਠੀਕ ਆ। ਸੋ ਮੇਰਾ ਵੀਰ ਜਿੱਦਾਂ ਮਰਜ਼ੀ ਆਪਣੀ ਟਿੱਪ ਤਪਾ ਕੇ ਤਸੱਲੀ ਕਰ ਲਿਓ, ਠੀਕ ਆ। ਆਹ ਦੇਖੋ, ਠੀਕ ਹੈ ਵੀਰੇ। ਇੱਧਰ ਗਗਨ ਆਪਣੇ ਕੋਲ ਇੱਕ ਚੌਥੇ ਨੰਬਰ ਤੇ ਆਹ ਬੈੜ ਖੜੀ ਆ।
ਸੰਧੂ ਸਾਹਿਬ, ਇਹਨੇ ਕੰਨੀ ਵਾਲੇ ਦੰਦ ਨਹੀਂ ਬਰਾਬਰ ਕੀਤੇ ਛਿੱਗੀ ਦੇ ਕਰਮ ਵਾਲੀ ਨੇ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ, ਦੂਜਾ ਸੂਆ ਜੋ। ਥਣ ਥੁਣ
ਨਹੀਂ ਚੌਕੀ ਹੈ ਫਿਰ?
ਨਹੀਂ ਸੰਧੂ ਸਾਹਿਬ ਹਲੇ ਮਤਲਬ ਚੌਕ ਦੇ ਚੌਕ ਦੇ ਪੂਰੇ ਕਰ ਚੱਲੀ ਆ, ਛਿੱਗੀ ਦੇ ਨਹੀਂ ਕੱਢੇ ਹਲੇ ਨੇ। ਤੇ ਬਾਕੀ ਥਣ ਥੁਣ ਬੜਾ ਵਧੀਆ ਲੱਗਾ ਜਾਵੇ।
ਅੱਛਾ ਅੱਛਾ ਜੀ,
ਹਾਂ, ਆਵੇ
ਆ ਬਿਲਕੁਲ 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 ਜੀ।
ਜਿੱਦਾਂ ਮਰਜੀ ਆਵੇ, ਲਾਗੇ ਕੈਮਰਾ ਮਾਰੋ।
ਲਓ ਜੀ ਦੋਸਤੋ, ਪਲੂਣ ਵੱਛੀ ਨੇ ਸੂਣਾ, ਠੀਕ ਆ।
ਹਾਂਜੀ।
ਪਹਿਲਾ ਸੂਆ ਵੱਛੀ ਸੂਣ ਵਾਲੀ ਆ। ਤੇ ਥੱਲੇ ਝੋਲੀ ਝਾਲੀ ਤੁਸੀਂ ਕਰੋ ਚੈੱਕ, ਠੀਕ ਆ ਜੀ। ਆਹ ਥਾਣਾ ਬਲੈਕ ਥਾਣਾ ਵੈਸੇ ਚਾਰੇ। ਤੇ ਗਗਨ ਵੀਰੇ ਲੈਂਦੀ ਆ ਦਿਨ ਹਜੇ ਹਨਾ,
ਸੰਧੂ ਸਾਹਿਬ, ਪੰਜ ਛੇ ਦਿਨ ਲੈ ਜਾਣੇ ਨੇ।
ਨਾਰਮਲ ਹਨਾ।
ਹਾਂ, ਜੇ ਉੱਪਰ ਸਾ ਜਾਵੇ ਤਾਂ ਦਿਹਾੜੀ ਪਹਿਲਾਂ ਵੀ ਪਸ਼ੂ ਸੂ ਸਕਦਾ, ਉਦਾਂ ਲਾਏ ਪੂਰੀ ਐ ਚੱਡਾ ਭਰਦੀ ਆਉਂਦੀ ਰੋਈ ਰੋਈ ਕਰਮ ਵਾਲੀ।
ਬਿਲਕੁਲ ਬਿਲਕੁਲ। ਆ ਦੋਸਤੋ ਲੜਾਂ ਲੁੜਾਂ ਬੜੀਆਂ ਨੇ, ਠੀਕ ਆ ਜੀ।
ਹਾਂਜੀ, ਬਾਕੀ
ਬੈਕ ਸਾਈਡ ਤੋਂ ਤੁਹਾਨੂੰ ਦਿਖਾਉਣੇ ਆ ਹਵਾਨੇ ਚੱਡੇ ਲੜ ਬਹੁਤ ਜ਼ਿਆਦੇ ਆ।
ਬਣੂ ਬੜੀ ਸੰਧੂ ਸਾਹਿਬ।
ਤੇ ਤਕਰੀਬਨ ਕੋਈ ਹਫਤਾ ਅੱਠ ਕੁ ਦਿਨ ਮੇਰਾ ਭਰਾ ਕੋਈ ਵੀ ਤੁਸੀਂ ਅੰਕ ਕੇ ਸੌਦਾ ਕਰ ਲਿਆ, ਕਿਉਂਕਿ ਵੱਛੀ ਨੇ ਪਹਿਲਾ ਸੂਆ ਸੂਣਾ ਤੇ ਪੂਰੀ ਬਣ ਥਣ ਕੇ ਤਿਆਰ ਹੋ ਕੇ ਸੂਗੀ, ਠੀਕ ਆ ਜੀ। ਵੀ ਇਹ ਨਹੀਂ ਹੈਗਾ ਕਿ ਵੀ ਢਿੱਲੀ ਝੋਲੀ ਜਿਹੜੀ ਇਹ ਸੁੱਕੂਗੀ, ਪੂਰੀ ਕਸਮਾ ਲੇਵਾ ਤੇ ਬਿਲਕੁਲ ਖੁੱਚਾਂ ਤੋਂ ਤੁਸੀਂ ਵੇਖੋ ਗਿੱਠ ਗਿੱਠ ਡੇਢ ਡੇਢ ਗਿੱਠ ਉੱਚਾ ਲੇਵਾ, ਠੀਕ ਆ ਜੀ। ਆਹ ਦੇਖੋ ਜੀ, ਮਦਰ ਮੁਦਰ ਚੰਗੀ ਜੋ ਆਈ ਫਿਰ ਹੈ।
ਬਹੁਤ ਸੰਧੂ ਸਾਹਿਬ, ਮਾਂ ਦਾ ਰਿਕਾਰਡ ਤੀਹ ਬੱਤੀ ਕਿਲੋ ਦਾ ਮਾਂ ਦਾ ਰਿਕਾਰਡ ਰਿਹਾ ਉਹਦਾ।
ਹਾਂ ਲਓ ਜੀ, ਆਹ ਫੇਸ ਕੁਆਲਿਟੀ, ਠੀਕ ਆ ਜੀ।
ਹਾਂਜੀ
ਛੋਟਾ ਕੰਨ, ਚੌੜਾ ਮੱਥਾ ਤੇ ਕੱਦ ਉੱਚਾ ਹੈ ਬੱਚੀ ਦਾ। ਹਜੇ ਉਮਰ ਦੇ ਅਕੋਰਡਿੰਗ ਹੀ ਗੱਲ ਬੰਨੀ ਹੈ ਦੋਸਤੋ। ਦੂਜੇ ਸੂਏ ਤੀਜੇ ਸੂਏ ਤੱਕ ਜਾਂਦੇ ਜਾਂਦੇ ਚੰਗਾ ਹੋਰ ਕੱਦ ਕਰ ਜੂ, ਗਿੱਠ ਹੋਰ ਉੱਚਾ ਹੋ ਜਾਊਗਾ ਕੱਦ ਕਾਠ।
ਹਾਂਜੀ ਹਾਂਜੀ
ਤੇ ਬਾਕੀ ਥਣ ਚਾਰ ਆ, ਕੋਈ ਫੋਟ ਕੋਈ ਬੱਚਾ ਨਹੀਂ ਲੱਗਾਗਾ ਐਕਸਟਰਾ ਨਾਲ।
ਆ ਜਾ ਪੁੱਤ, ਆ ਜਾ।
ਲੈ ਵੀ ਗਗਨ ਵੀਰੇ, ਚੰਗੀ ਆ ਵੱਛੀ ਓਵਰਆਲ ਜਿੰਨੀ ਆ ਸਾਰੀ।
ਹਾਂਜੀ ਹਾਂਜੀ
ਤੇ ਇਹਦੀ ਅੱਜ ਮੰਗ ਕੀ ਕਰਤੀ?
ਸੰਧੂ ਸਾਹਿਬ, ਵੇਖੋ ਜੇ ਤੇ ਆਪਾਂ ਸਵਾ ਕੇ ਵੇਚਾਂਗੇ ਫੇਰ ਇਹਦਾ ਮੁੱਲ ਹੋਰ ਹੋਊਗਾ।
ਹਾਂਜੀ,
ਅੱਜ ਇਹਦਾ ਮੁੱਲ ਸਿਰਫ ਪੰਤਾਲੀ ਹਜ਼ਾਰ ਦੀ ਆਪਾਂ ਦੇਣੀ ਆ।
ਪੰਤਾਲੀ ਦੀ।
ਹਾਂ, ਜੇ ਆਪਾਂ ਸਵਾ ਕੇ ਵੇਚੀਏ ਫੇਰ ਉਹਦਾ ਮੁੱਲ ਹੋਰ ਹੋਊਗਾ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਸਹੀ ਆ। ਪਤਾ ਕੀ ਆ, ਤੁਹਾਨੂੰ ਪਤਾ ਵਾ ਵੀ ਪਊ ਮੁੜ ਕੇ ਸਾਂਭਣਾ ਪੈਂਦਾ ਅੱਠ ਦਸ ਦਿਨ, ਫਿਰ ਦੁੱਧ ਵੀ ਬਣਾ ਕੇ ਦੇਵਾਂਗੇ ਵੱਛੀ ਥੱਲੇ ਆਪਾਂ ਚੰਗਾ।
ਆਹ ਖੇਚਲਾਂ ਖੁਚਲਾਂ ਪਾਈ ਜਾਂਦੀਆਂ। ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਭਰਾਵੋ, ਅੱਜ ਫਿਲਹਾਲ ਕੋਈ ਪੰਜ ਸੱਤ ਅੱਠ ਦਿਨ ਕੱਚੀ ਦਾ ਆਹ ਮੁੱਲ ਆ ਜੋ ਤੁਹਾਨੂੰ ਦੱਸ ਦਿੱਤਾ। ਸੋ ਜਿਵੇਂ ਜਿਵੇਂ ਪਸ਼ੂ ਬਿਲਕੁਲ ਤਿਆਰੀ ਤੇ ਆਉਂਦਾ ਜਾਂ ਸੂ ਸੂਆ ਕੇ ਸਿੱਧਾ ਸੁੱਧਾ ਕਰਨ ਦੀ ਉਹ ਖੇਚਲ ਜਿਹੜੀ ਆ ਉਹ ਵੀ ਪੈ ਜਾਂਦੀ ਆ ਓਨਰ ਮਾਲਕ ਨੂੰ, ਠੀਕ ਆ ਜੀ, ਵਪਾਰੀ ਵੀਰ ਨੂੰ।
ਬਸ ਜੀ ਬਸ।
ਉਹਦੀ ਗੱਲਬਾਤ ਥੋੜੀ ਹੋਰ ਹੋ ਜਾਂਦੀ, ਫਿਰ ਚਲੋ ਰੇਟ ਦੇ ਉੱਪਰ ਹੇਠ ਆਉਂਦੇ ਰਹਿੰਦੇ ਆ। ਅੱਜ ਫਿਲਹਾਲ ਇਹ ਰੇਟ ਆ, ਠੀਕ ਆ। ਤੇ ਇੱਧਰ ਜਿਹੜੀਆਂ ਤੁਹਾਨੂੰ ਵਹਿੜਾਂ ਆਪਾਂ ਦਿਖਾਈ ਦਿੱਤੀਆਂ ਨੇ, ਇਹ ਤਿੰਨ ਹੀ ਵਹਿੜਾਂ ਅੱਜ ਦੋਸਤੋ ਜਿਹੜੀਆਂ ਗੱਭਣ ਤਿਆਰੀ ਦੇ ਵਿੱਚ ਨੇ। ਇੱਕ ਵੱਛੀ ਜਿਹੜੀ ਸੂਈ ਸਵਾਈ, ਇੱਕ ਵਹਿੜ ਵੱਡੀ ਗਾਂ ਜਿਹੜੀ ਤੁਹਾਨੂੰ ਇੱਧਰ ਦਿਖਾ ਦਿੱਤੀ, ਇਹ ਸੂਈ ਸਵਾਈ ਆ, ਠੀਕ ਆ। ਸੋ ਨੰਬਰ ਸਕਰੀਨ ਦੇ ਉੱਪਰ ਚੱਲਣਗੇ, ਵੀਰ ਦੇ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਤੇ ਇੱਧਰ ਇੱਕ ਵਾਰੀ ਤੁਹਾਨੂੰ ਝਾਤ ਆਪਾਂ ਮਰਵਾ ਦਿੰਨੇ ਆ। ਆਹ ਜਿਹੜੀਆਂ ਤੁਸੀਂ ਵਹਿੜਾਂ ਵੇਖੋਗੇ ਦੋਸਤੋ, ਇਹ ਸਾਰੀਆਂ ਗੱਭਣ ਆ, ਠੀਕ ਆ ਜੀ। ਹਜੇ ਸਮਾਂ ਲੈਂਦੀਆਂ ਨੇ।
ਸੰਧੂ ਸਾਹਿਬ, ਕੰਨੀ ਵਾਲੇ ਦੰਦ ਨਹੀਂ ਬਰਾਬਰ ਕੀਤੇ ਛਿੱਗੀ ਦੇ ਵੱਛੀ ਨੇ। ਦੂਜਾ ਦੂਜਾ ਸੂਆ ਸੂਣਾ ਵੱਛੀ ਨੇ।
ਅੱਛਾ ਇਸ ਨੇ
ਇਹ ਆਪਾਂ ਵਿਖਾਵਾਂਗੇ ਪੰਜਾਂ ਛੇਆਂ ਦਿਨਾਂ ਨੂੰ, ਪੱਚੀ ਕਿਲੋ ਦੁੱਧ ਦੀ ਗਾਰੰਟੀ ਦੇ ਕੇ ਭੇਜਾਂਗੇ ਵੈੜ ਜਿਹੜਾ ਵੀ ਬੰਦਾ ਲਊਗਾ।
ਆ, ਠੀਕ ਆ। ਆ ਬਹੁਤ ਹਜੇ ਕਰਮਾਂ ਦੀ ਥੱਲਿਓਂ ਵੇਖੀ ਤੂੰ ਵੱਡਾ ਪਾਉਣ ਜਾਏਗਾ।
ਮੈਂ ਨਾ ਸੰਧੂ ਸਾਹਿਬ ਬਹੁਤ ਜ਼ਿਆਦੀਆਂ ਵੇਖੋ ਢਿੱਲਾ ਕਿੱਥੋਂ ਤੱਕ ਲਈ ਫਿਰਦੀ ਆ ਤੇ ਠੰਡੀ ਸੀਲ ਸਲਾਗਾ ਆ ਵੈੜ, ਇਹ ਉਹਨਾਂ ਨੂੰ ਜ਼ਿਆਦੀਆਂ ਠੰਡੀਆਂ ਕਰਮਾਂ ਵਾਲੀਆਂ, ਜਿੱਦਾਂ ਮਰਜੀ ਥਣਾਂ ਤੱਕ ਭੱਜੇ ਫਿਰੋ।
ਹਾਂ ਹਾਂ ਆ ਹਾਂ, ਇਹ ਗ- ਆਪਣਾ ਗਗਨ ਲੈਂਦੀਆਂ ਦਿਨ ਅੱਠ ਅੱਠ ਸੱਤ ਸੱਤ ਦਸ ਦਸ।
ਇਹ ਥੋੜਾ ਥੋੜਾ ਮੈਂ ਨਾ ਸੰਧੂ ਸਾਹਿਬ ਆਪਾਂ ਬੁੱਧ ਵੀਰਵਾਰ ਨੂੰ ਵੀਡੀਓ ਇਹਨਾਂ ਦੀ ਪਾ ਦਾਂਗੇ, ਉਧਰ ਨੂੰ ਇਹ ਚੱਡੇ ਭਰ ਜਾਣੇ ਨਾ।
ਆਹ ਲਓ ਵੀ, ਇਹ ਦੋਸਤੋ ਅੱਠ ਅੱਠ ਸੱਤ ਸੱਤ ਦਿਨ ਹਜੇ ਸਮਾਂ ਲੈਂਦੀਆਂ ਨੇ ਵੱਛੀਆਂ, ਦੋ ਤੁਹਾਨੂੰ ਦਿਖਾਈਆਂ ਨੇ। ਇੱਧਰ ਜਿਹੜੀਆਂ ਆਪਾਂ ਆਹ ਗਾਵਾਂ ਵੇਖਣ ਡਏ ਆ ਗਗਨ, ਇਹ ਵੀ ਸ- ਇੱਕ ਮਤਲਬ ਸੂਬਿਆਂ ਦੇ ਵਿੱਚ ਕਿਵੇਂ ਤੀਜੇ ਤੀਜੇ ਹੋਣਗੀਆਂ?
ਸੰਧੂ ਸਾਹਿਬ ਇਹਨੇ ਦੂਜਾ ਸੂਆ ਸੂਣਾ ਵਾ, ਇਹ ਸਿਰਫ ਆਪਾਂ ਵੇਚਣ ਤਾਂ ਨਹੀਂ ਦੇ, ਇਹਦੀ ਆਪਾਂ ਨੂੰ ਗਰੰਟੀ ਬਹੁਤ ਜ਼ਿਆਦੀ ਚੌਵੀ ਪੱਚੀ ਕਿਲੋ ਦੀ ਆਈ ਆ।
ਹਾਂ, ਓਕੇ,
ਹਾਂ, ਆਪਾਂ ਦੁੱਧ ਬਣਾ ਕੇ ਵੇਚਣਾ, ਬੜੀ ਵੱਛੀ ਠੰਡੀ ਸੀਲ ਵਾ।
ਠੀਕ ਆ। ਲਓ ਦੋਸਤੋ, ਤੁਹਾਨੂੰ ਆਪਾਂ ਪਸ਼ੂ ਦਿਖਾਈ ਜਾਂਦੇ ਪਏ ਆ।
ਹਾਂਜੀ,
ਅੱਜ ਕਿਸੇ ਮੇਰੇ ਵੀਰ ਨੇ ਗੱਲਬਾਤ ਕਰਨੀ ਹੈ ਤੇ ਵੀਡੀਓ ਦੇ ਵਿੱਚ ਆ ਵੇਰਵਾ ਪਾ ਕੇ ਤੁਸੀਂ ਗੱਲਬਾਤ ਕਰ ਸਕਦੇ ਜੇ ਵੀ ਜਿਵੇਂ ਜਿਵੇਂ ਰੰਗ, ਜਿਵੇਂ ਜਿਵੇਂ ਇਹਨਾਂ ਦਾ ਫੈਸ਼ਨ ਡਿਜ਼ਾਈਨ ਆ, ਉਸ ਅਕੋਰਡਿੰਗ ਤੁਸੀਂ।
ਅਪਡੇਟ ਮੜੀ ਦੇਤੀ ਆਪਾਂ ਇਹਨਾਂ ਨੂੰ।
ਬਾਕੀ ਇੱਧਰ ਜਿਹੜੀਆਂ ਗਾਵਾਂ ਤੁਸੀਂ ਵੇਖੋਗੇ, ਇਹ ਵੀ ਸੂਈਆਂ ਸਵਾਈਆਂ ਨੇ।
ਸੰਧੂ ਸਾਹਿਬ ਪਤਾ ਕੀ ਆ, ਉਹ ਵੈੜਾਂ ਦੋਵੇਂ ਸੇਲ ਹੋਈਆਂ, ਉਹਨਾਂ ਅੱਜ ਚਲੇ ਜਾਣਾ ਸ਼ਾਮ ਨੂੰ।
ਅੱਛਾ ਜੀ,
ਹਾਂਜੀ, ਉਹ ਆਪਣੇ ਬੜੇ ਚਿਰ ਦੇ ਆਪਣੇ ਨਾਲ ਓਨਰ ਜੁੜੇ ਆ, ਭਰਾ ਆਪਣੇ, ਉਹਨਾਂ ਆਪਣੇ ਤੋਂ ਬਾਰਾਂ ਚੌਦਾਂ ਗਾਈਂ ਅੱਗੇ ਖੜੀਆਂ, ਸ਼ਾਮ ਨੂੰ ਭੇਜਣੀਆਂ ਵੈੜਾਂ ਦੋਵੇਂ।
ਹਾਂਜੀ ਹਾਂਜੀ, ਇਹ ਭੇਜਣੀਆਂ ਨੇ ਫਿਰ।
ਹਾਂਜੀ, ਸ਼ਾਮ ਨੂੰ ਇਹ ਚਲੇ ਜਾਣੀਆਂ।
ਚਲੋ ਜੀ, ਠੀਕ ਆ।
ਹਾਂਜੀ
ਇੱਧਰ ਜਿਹੜੀਆਂ ਦੋਸਤੋ ਦੋ ਤਿੰਨ ਤੋਂ ਚਾਰ ਨਾਲ ਜਿਹੜੀਆਂ ਆਪਾਂ ਵਹਿੜਾਂ ਤੁਹਾਨੂੰ ਦਿਖਾਈਆਂ ਬੱਚੀਆਂ, ਠੀਕ ਆ, ਪਹਿਲਣਾ ਦੂਜਣਾ ਦੂਜੇ ਦੂਜੇ ਸੂਬੇ ਜਿਹੜੀਆਂ ਸੂਣ ਵਾਲੀਆਂ ਨੇ, ਇਹ ਤਿਆਰੀ ਦੇ ਵਿੱਚ ਆ, ਪੰਜ ਪੰਜ ਸੱਤ ਸੱਤ ਦਿਨ ਬਾਕੀ ਆ।
ਹਾਂਜੀ
ਇਹਨਾਂ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਜੇ, ਅਦਰਵਾਈਜ਼ ਇਹ ਆਪਾਂ ਤੁਹਾਨੂੰ ਪੰਜਾਂ ਚੌਂ ਪੰਜਾਂ ਛੇਆਂ ਦਿਨਾਂ ਨੂੰ ਦਿਖਾ ਦਾਂਗੇ, ਠੀਕ ਆ ਜੀ, ਪੂਰੀ ਤਿਆਰੀ ਤੇ ਜਦੋਂ ਆ ਗਈਆਂ।
ਹਾਂਜੀ ਹਾਂਜੀ ਹਾਂਜੀ।
ਇੱਧਰ ਚਾਰ ਵਹਿੜਾਂ ਆਪਾਂ ਤੁਹਾਨੂੰ ਦਿਖਾਤੀਆਂ ਨੇ, ਪੂਰਾ ਵੇਰਵਾ ਤੁਹਾਨੂੰ ਮਿਲ ਗਿਆ। ਨੰਬਰ ਸਕਰੀਨ ਤੇ ਵੀਰ ਗਗਨ ਦਾ ਲਾ ਦਿੰਨੇ ਆ। ਨੰਬਰ ਵੀਰੇ ਬੋਲ ਦੇ।
ਅਠਾਸੀ ਚਾਰ ਪਝੱਤਰ ਜ਼ੀਰੋ ਤਿਹੱਤਰ ਸਤਾਨਵੇਂ।
ਠੀਕ ਹੈ ਜੀ।
ਹਾਂਜੀ,
ਤੇ ਭਾਊ ਜੀ ਕਿਵੇਂ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ?
ਬੜੇ ਵਧੀਆ ਭਾਊ ਜੀ, ਠੀਕ ਠਾਕ?
ਵਧੀਆ ਵਧੀਆ, ਬੜੀ ਮਿਹਰ ਆ ਗੁਰੂ, ਮੈਂ ਨਾ ਗੁਰੂ ਨਾਨਕ ਦੀ ਮਿਹਰ ਆ।
ਮਾਰੀ ਜਾਂਦੇ ਛਾਲਾਂ। ਚਲੋ ਸ਼ੁਕਰ ਹੈ ਮਾਲਕ ਦਾ, ਇਸੇ ਤਰ੍ਹਾਂ ਹੀ ਕਿ ਤੇ ਮਾਲ ਤਕਰੀਬਨ ਮਿਲੀ ਮਲਾਈ ਜਾਂਦਾ, ਚਲੋ ਚੰਗੇ ਤੋਂ ਚੰਗਾ ਵੀ।
ਉਹ ਮਾਲ ਮਿਲਣਾ ਹੀ ਆ ਕਿ ਤੁਹਾਨੂੰ ਪਤਾ ਵਾ ਮਿਲਦਾ ਹੁਣ ਤੋਰੇ ਫੇਰੇ ਨਾਲ।
ਹਾਂ, ਤੋਰੇ ਫੇਰੇ ਨਾਲ ਹੀ ਹੈ ਸਾਰਾ। ਬਾਕੀ ਇੰਨਾ ਕੁ ਵੀ ਕੰਟੈਕਟ ਇੰਨੇ ਕੁ ਜ਼ਿਆਦਾ ਬਣ ਬੁਣ ਗਏ ਹੁਣ ਤੇ ਕਾਫੀ ਚਿਰ ਤੋਂ ਲੰਮਾ ਕੰਮ ਕਰਦੇ ਆ ਰਹੇ ਆ। ਵੈਸੇ ਭੈਣ ਭਰਾ ਆਵਾਜ਼ ਮਾਰ ਕੇ ਵੀ ਕਈ ਕਹਿ ਦਿੰਦੇ ਵੀ ਚਲੋ ਪਸ਼ੂ ਹੈਗੇ ਆ ਬਕਾਊ
ਫੋਨਾਂ ਤੇ ਹੀ ਦੱਸੀ ਜਾਂਦੇ ਆ ਤਾਂ ਆਪਾਂ ਲਈ ਆਉਂਦੇ ਆ।
ਆ, ਬਸ ਜੀ ਇਸੇ ਤਰ੍ਹਾਂ ਹੀ ਹੈ।
ਅਹ ਅਹ ਮੇਰਾ ਡੈਡੀ।
ਹੋਰ ਰਾਜੀ ਬਾਜੀ? ਹਾਂ, ਚਲੋ ਜੀ। ਲਓ ਵੀ ਦੋਸਤੋ, ਇਹ ਸਨ ਭਾਊ ਗੁਰਮੇਲ ਸਿੰਘ ਤੇ ਵੀਰ ਗਗਨ ਤੋਂ ਪੂਰੀ ਆਪਾਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਤੀ ਆ। ਉਮੀਦ ਕਰਦੇ ਆ ਪਸ਼ੂ ਚੰਗੇ ਲੱਗੇ ਹੋਣਗੇ ਤੇ ਵੱਧ ਤੋਂ ਵੱਧ ਵੀਡੀਓ ਅੱਗੇ ਜਰੂਰ ਸ਼ੇਅਰ ਕਰ ਦਿਆ ਕਰੋ ਤੇ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਇਸੇ ਤਰ੍ਹਾਂ ਮਾਲ ਅੱਠ ਸੱਤ ਅੱਠ ਸੱਤ ਨਾਲ ਜਿਹੜੇ ਆ ਮੌਜੂਦ ਹੁੰਦੇ ਆ ਇਸ ਕਿੱਲੇ ਤੇ, ਇਸ ਫਾਰਮ ਤੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।